ਰੁਪਈਏ ਦੇਣੇ ਨਹੀਂ, ਇਹ ਤੋਂ ਲੈਣੇ ਆ।
ਅੱਛਾ।
ਉਹ ਕਹਿੰਦੇ ਦਸਵੇਂ ਪਾਤਸ਼ਾਹ ਨੇ ਕਿਹਾ ਸੀ ਵੀ ਜਿਹੜਾ ਮੈਂ ਧਨ ਖਜ਼ਾਨਾ ਰੱਖ ਚੱਲਿਆ ਹਾਂ, ਇਹਦੇ ਵਿੱਚੋਂ ਕੱਢਣਾ ਵਾ। ਮਮ ਸਰੂਪ ਦਲੀਪ ਸਿੰਘ ਆਏਗਾ, ਇਹਦੇ ਵਿੱਚੋਂ ਧਨ ਖਜ਼ਾਨਾ ਕੱਢਣਾ। ਇਹੀ ਸਤਲੁਜ ਆ, ਕੋਈ ਹੋਰ ਨਹੀਂ ਹੈਗਾ।
ਮੈਂ ਹੁਣੇ ਮਾਰਾਂ ਛਾਲ?
ਹਾਂ, ਨਹੀਂ ਨਹੀਂ, ਉਹ ਆਪੇ ਕੱਢੇਗਾ। ਆਪਾਂ ਤਾਂ ਬਾਹਰ ਬਹਿ ਕੇ ਕਦੋਂ ਛਕਣਾ ਹੀ ਆ, ਲਿਆਓ ਜੀ, ਦਿਓ ਸਾਨੂੰ। ਤੇ ਵਿੱਚ ਇਹਦੇ ਘਿਓ ਰੱਖਿਆ ਹੋਇਆ, ਜਿਹੜਾ ਉਹ ਘਿਓ ਚਮਚਾ ਚਮਚਾ ਦੇਣਾ ਤੇ 12-12 ਸਾਲ ਦੇ ਬਣਾਉਣਾ ਉਹਨੇ। ਉਹ ਘਿਓ ਕੱਢ ਕੇ 12-12 ਸਾਲ ਦੇ ਬਣਾਉਣੇ ਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹਦੇ ਵਿੱਚੋਂ, ਸਤਲੁਜ ਚੋਂ ਘਿਓ ਕੱਢਣਾ, ਨਾਲ ਧਨ ਖਜ਼ਾਨਾ ਕੱਢਣਾ, ਉਹ ਸਿੱਖਾਂ ਨੂੰ ਛਕਾਉਣਾ ਤੇ 12-12 ਸਾਲ ਦੇ ਬਣਾਉਣੇ ਆ। ਸਮਾਂ ਆ ਗਿਆ। ਧੰਨ ਗੁਰੂ ਨਾਨਕ, ਧੰਨ 12ਵੇਂ ਨਾਨਕ ਸਤਿਗੁਰੂ ਰਾਮ ਸਿੰਘ ਜੀ। ਧੰਨ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ, ਹਾਜ਼ਰ ਨਾਜ਼ਰ। ਚਾਰੋਂ ਤਖਤ ਦੇ ਮਾਲਕ, ਤੇਰੀਆਂ ਲਹਿਰਾਂ ਬਹਿਰਾਂ ਚੱਲ ਰਹੀਆਂ।